ਕੰਮ ਨਹੀਂ ਹੋਇਆ, ਜ਼ੀਰੋ ਆਵਰ ਦੇਣਾ ਚਾਹੀਦਾ ਸੀ, ਜ਼ੀਰੋ ਜ਼ੀਰੋ ਆਵਰ ਨਹੀਂ ਮਿਲਿਆ ਹੈਗਾ। ਕਿਸੇ ਮੁੱਦੇ ਡਿਸਕਸ ਨਹੀਂ ਹੋਈ, ਬਸ ਦਸ ਮਿੰਟ ਬੈਠੇ ਮੇਅਰ ਸਾਹਿਬ ਮੀਟਿੰਗ ਛੱਡ ਕੇ ਚਲੇ ਗਏ। ਸਾਲ ਦਾ ਦਿਓ, ਪਹਿਲਾਂ ਸਾਲ ਚਲਾ ਕੇ ਦੇਖੋ, ਉਸ ਤੋਂ ਐਕਸਟੈਂਡ ਕਰੋ। ਅੱਠ ਸਾਲ ਦਾ ਇਕੱਠਾ ਟੈਂਡਰ ਦੇਣ ਕਾਹਦੀ ਗੱਲੋਂ? ਇਹਨਾਂ ਦੀ ਸਰਕਾਰ ਸਦਾ ਥੋੜ੍ਹੀ ਆਣੀ ਹੈ।
ਕਿਸੇ ਦਿੱਲੀ ਦੀ ਕੋਈ ਕੰਪਨੀ ਹੈ ਜਿਹੜੀ ਮੰਤਰੀ ਦੇ ਤੇ ਦਿੱਲੀ ਦੇ ਕੋਈ ਖਾਸਮ ਖਾਸ ਬੰਦੇ ਦੇ ਨੇੜੇ ਦੀ ਹੈ, ਉਹਨੂੰ ਠੇਕਾ ਦੇਣਾ ਸੀ।
ਜਿਹੜਾ ਵੀ ਸਫਾਈ ਦਾ, ਬਿਜਲੀ ਦਾ, ਪਾਣੀਆਂ ਦਾ, ਜਿਹੜਾ ਕੁਛ ਸ਼ਮਿਆਨੇ, ਟੈਂਟ, ਕੁਰਸੀਆਂ ਦਾ ਠੇਕਾ ਵੀ ਇੱਥੇ ਦਿੱਲੀ ਤੋਂ ਠੇਕੇਦਾਰ ਆਉਂਦੇ ਨੇ।
ਐਫ ਆਈ ਆਰ ਫਿਰ ਗਿਆ, ਸਾਡੇ ਭਰਾ ਤੇ ਵੀ ਹੋਈ ਸੀਗੀ, ਸਾਡੇ ਤੇ ਵੀ ਹੋ ਗਈ, ਛੇ ਹੋਰ ਕੌਂਸਲਰ ਤੇ ਹੋ ਗਈ। ਇਹਨਾਂ ਨੇ ਕੰਮ ਤਾਂ ਕੋਈ ਕਰਨਾ ਨਹੀਂ, ਐਫ ਆਈ ਆਰ ਤਾਂ ਕਰ ਰਹੇ ਨੇ ਘੱਟੋ ਘੱਟ।
ਦੇਖੋ, ਅੱਜ ਕਾਂਗਰਸ ਤੇ ਅਕਾਲੀ ਦਲ ਭਾਜਪਾ ਦਾ ਮਸਲਾ ਨਹੀਂ ਹੈਗਾ। ਅੱਜ ਇੱਕ ਸਫਾਈ ਕਰਮਚਾਰੀ ਦੀ ਕਮਾਈ ਦਾ ਤੇ ਉਹਦੇ ਢਿੱਡ ਤੇ ਜਿਹੜੀ ਲੱਤ ਮਾਰ ਰਹੀ ਹੈ ਆਮ ਆਦਮੀ ਪਾਰਟੀ, ਉਹਦਾ ਮਸਲਾ ਹੈ।
ਦਿੱਲੀੋਂ ਪ੍ਰੈਸ਼ਰ ਹੈ ਵੀ ਆਹ ਠੇਕੇਦਾਰ ਨੂੰ ਟੈਂਡਰ ਦੇਣਾ।
ਪਰ ਲੇਕਿਨ ਜਨਤਾ ਦੀ ਆਵਾਜ਼ ਵੀ ਤਾਂ ਬਣੋ ਨਾ ਤੁਸੀਂ, ਜਨਤਾ ਦੀ ਆਵਾਜ਼ ਤਾਂ ਬਣਦੇ ਨਹੀਂ, ਆਪਣੇ ਤੇ ਐਫ ਆਈ ਆਰ ਇਹ ਥੋੜੀ ਜਵਾਬ ਹੈ।
ਭਾਜੀ ਸੁਣਦੇ ਹੀ ਨਹੀਂ।
ਟੌਫੀਆਂ ਖਾਂਦੇ ਪਏ ਆ ਤੇ ਟੌਫੀਆਂ ਹੀ ਚੱਲਣੀਆਂ।
ਪਿਆਰਾ ਸਿੰਘ ਐਂਡ ਸੰਸ ਦੀ ਤੁਸੀਂ ਇੱਕ ਰਿਕੁਐਸਟ ਹੈ ਮੇਰੀ।
ਇਹ ਜਿਹੜਾ ਟੈਂਡਰ ਹੈ ਜੀ, ਇਹ ਇਹ ਵਾਲਾ ਹਾਊਸ ਬਣਨ ਤੋਂ ਪਹਿਲਾਂ ਜਦੋਂ ਸਤਿਕਾਰਯੋਗ ਸ਼ਾਮ ਸੁੰਦਰ ਮਲਹੋਤਰਾ ਸੀਨੀਅਰ ਡਿਪਟੀ ਮੇਅਰ ਸੀ, ਉਦੋਂ ਦਾ ਪਾਸ ਹੋਇਆ ਹੋਇਆ ਸੀ, ਨਹੀਂ ਦਿੱਤਾ।
ਮੇਰੀ- ਮੇਰੀ ਬੇਨਤੀ-
ਹਾਊਸ ਦੀ ਮੀਟਿੰਗ ਹੋਵੇ ਔਰ ਹੰਗਾਮਾ ਨਾ ਹੋਵੇ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਖਾਸ ਕਰਕੇ ਵਿਰੋਧੀਆਂ ਨੂੰ ਮੌਕਾ ਮਿਲ ਜਾਂਦਾ ਹੈਗਾ, ਕਿਉਂਕਿ ਅ, ਨਗਰ ਨਿਗਮ ਦੀ ਹਾਊਸ ਦੀ ਮੀਟਿੰਗ ਚੱਲੀ ਹੈ।
ਦੋ ਮਿੰਟ ਕਰਾ ਮਾੜੀ ਇੰਟਰਵਿਊ ਚੱਲ ਇੰਟਰਵਿਊ ਚੱਲ ਦੋ ਮਿੰਟ।
ਬਾਬਾ ਜੀ, ਮੀਟਿੰਗ ਚੱਲੀ, ਵਿਰੋਧੀਆਂ ਲਈ ਮੌਕਾ ਸੀਗਾ ਵਿਰੋਧ ਕਰਨ ਦਾ, ਵਿਰੋਧ ਹੋਇਆ ਅੰਦਰ?
ਭਾਜੀ, ਕੋਈ ਕੰਮ ਨਹੀਂ ਹੋਇਆ, ਜ਼ੀਰੋ ਆਵਰ ਦੇਣਾ ਚਾਹੀਦਾ ਸੀ, ਜ਼ੀਰੋ ਜ਼ੀਰੋ ਆਵਰ ਨਹੀਂ ਮਿਲਿਆ ਹੈਗਾ। ਕਿਸੇ ਮੁੱਦੇ ਡਿਸਕਸ ਨਹੀਂ ਹੋਈ, ਬਸ ਦਸ ਮਿੰਟ ਬੈਠੇ ਮੇਅਰ ਸਾਹਿਬ ਮੀਟਿੰਗ ਛੱਡ ਕੇ ਚਲੇ ਗਏ।
ਇਹ ਦਸ ਮਿੰਟ 'ਚ ਕੀ ਚਰਚਾ ਹੋਈ ਤੁਹਾਡੀ?
ਕੋਈ ਚਰਚਾ ਨਹੀਂ ਹੋਈ ਜੀ, ਬਿਲਕੁਲ ਕੋਈ ਚਰਚਾ ਨਹੀਂ ਹੋਈ। ਉਹਨਾਂ ਦਾ ਇੱਕ ਸੀ ਇੱਕ ਟੈਂਡਰ ਜਿਹੜਾ ਲਾਣਾ ਸੀ, ਉਹਦੇ ਵਾਸਤੇ ਮੀਟਿੰਗ ਰੱਖੀ ਗਈ ਸੀ, ਲੇਕਿਨ ਉਹ ਟੈਂਡਰ ਸੀ ਸਾਰੇ ਓਪੋਜੀਸ਼ਨ ਨੇ ਰੱਦ ਕਰਤਾ, ਕੋਈ ਟੈਂਡਰ ਨਹੀਂ ਲੱਗੂਗਾ।
ਉਹ ਜਿਹੜਾ ਸਫਾਈ ਸੇਵਕਾਂ ਦਾ
ਸਫਾਈ ਸੇਵਕਾਂ, ਹਾਂ, ਸਫਾਈ ਸੇਵਕਾਂ ਵਾਸਤੇ ਟੈਂਡਰ ਲਾਇਆ, ਉਸ ਕਰਕੇ ਮੀਟਿੰਗ ਬੁਲਾਈ ਗਈ। ਅੱਠ ਸਾਲ ਤੁਸੀਂ ਦੇਖੋ, ਅੱਠ ਸਾਲ ਦਾ ਕਿਉਂ ਟੈਂਡਰ ਦੇਣਾ ਕਿਸੇ ਕੰਪਨੀ ਨੂੰ? ਸਾਲ ਦਾ ਦਿਓ, ਪਹਿਲਾਂ ਸਾਲ ਚਲਾ ਕੇ ਦੇਖੋ, ਉਸ ਤੋਂ ਐਕਸਟੈਂਡ ਕਰੋ। ਅੱਠ ਸਾਲ ਦਾ ਇਕੱਠਾ ਟੈਂਡਰ ਦੇਣ ਕਾਹਦੀ ਗੱਲੋਂ? ਇਹਨਾਂ ਦੀ ਸਰਕਾਰ ਸਦਾ ਥੋੜ੍ਹੀ ਆਣੀ ਹੈ। ਨਵੀਂ ਸਰਕਾਰ ਆਏਗੀ, ਉਹ ਡਿਸੀਜਨ ਲੈ ਕੇ ਕੀ ਕਰਨਾ, ਠੀਕ ਹੈ ਨਾ? ਇਹ ਥੋੜ੍ਹੀ ਇੱਦਾਂ ਨਹੀਂ ਹੁੰਦਾ। ਇਸ ਕਰਕੇ ਸਾਰਾ ਜਿਹੜਾ ਟੈ- ਸਾਡਾ ਸੀ ਅੱਜ ਦਾ ਜਿਹੜਾ ਹਾਊਸ ਸੀ, ਹਾਊਸ ਬਿਲਕੁਲ ਵਧੀਆ ਨਹੀਂ ਚੱਲਿਆ ਹੈਗਾ। ਔਰ ਦੇਖੋ, ਚੱਲਦੀ ਮੀਟਿੰਗ ਛੱਡ ਕੇ ਇੰਨੇ ਕੌਂਸਲਰ ਚੁਣੇ ਹੋਏ ਬੈਠੇ, ਉਹਨਾਂ ਦੀ ਗੱਲ ਸੁਣਨ ਦੇ ਬਜਾਏ ਆਪਾਂ ਉੱਠ ਕੇ ਚਲੇ ਜਾਂਦੇ ਹਾਂ। ਇਸ ਵਾਸਤੇ ਸਾਡੇ ਸ਼ਹਿਰ ਵਾਸਤੇ ਬੜੀ ਮਾੜੀ ਗੱਲ।
ਸਾਰੇ ਵਿਧਾਇਕ ਤਾਂ ਮੌਜੂਦ ਸੀਗੇ ਨਾ ਬਾਬਾ ਜੀ ਉੱਥੇ? ਇੱਕ ਮਿੰਟ, ਦੋ ਮਿੰਟ, ਹਾਂਜੀ।
ਸਰ, ਮੇਰੀ ਗੱਲ ਸੁਣੋ, ਵਿਧਾਇਕ ਮੌਜੂਦ ਸੀ, ਲੇਕਿਨ ਕੋਈ ਏਜੰਡਾ ਗੱਲ ਤਾਂ ਕਰਨ ਦੋ ਨਾ ਕਿਸੇ ਨੂੰ।
ਟੇਬਲ ਏਜੰਡਾ ਰੱਖਿਆ ਗਿਆ?
ਟੇਬਲ ਏਜੰਡਾ ਬਿਲਕੁਲ ਨਹੀਂ ਆਇਆ ਜੀ।
ਹੂੰ, ਮਤੇ ਕੀ ਕੀ ਰਹੇ, ਕੀ ਕੀ ਡਿਸਕਸ ਹੋਇਆ?
ਕੋਈ ਡਿਸਕਸ ਨਹੀਂ ਹੋਇਆ ਸਰ, ਕੋਈ ਡਿਸਕਸ ਕੀ, ਇੱਕ ਤੁਹਾਨੂੰ ਕਿ ਇੱਕ ਏਜੰਡਾ ਸੀ, ਅੱਠ ਨੰਬਰ ਮੱਧ ਸੀ, ਬਸ ਉਹਦੇ ਤੇ ਬਸ।
ਤੇ ਤੁਹਾਡੇ ਏਰੀਏ ਦੀ ਖਾਸ ਕਰਕੇ ਜਿਹੜੀ ਸਮੱਸਿਆ, ਉਹਦਾ ਕੋਈ ਹੱਲ ਨਹੀਂ ਕੀਤੀ ਤੁਸੀਂ?
ਜਿਹੜੀ ਮੇਰੇ ਲਈ ਸਮੱਸਿਆ ਪਹਿਲਾਂ ਸੀ, ਉਹ ਐਜ ਉੱਟੀ ਜੇ ਸੜਕਾਂ ਉਦਾਂ ਟੁੱਟੀਆਂ ਪਈਆਂ, ਉਦਾਂ ਹੀ ਹਾਲਾਤ ਉਦਾਂ ਹੀ ਹੈ। ਅੱਜ ਜਿਹੜੀ ਅੱਜ ਤੋਂ ਡੇਢ ਮਹੀਨਾ ਪਹਿਲਾਂ ਮੀਟਿੰਗ ਹੋਈ ਸੀ ਹਾਊਸ ਦੀ, ਉਦੋਂ ਵੀ ਉਹ ਸਥਿਤੀ ਸੀ, ਅੱਜ ਵੀ ਉਹ ਸਥਿਤੀ ਸੇਮ, ਉੱਥੇ ਖੜੇ ਆਪਾਂ। ਜਿਹੜਾ ਮੁੱਦਾ ਜਨਤਾ ਦੀ ਰਾਹਤ ਦੇਖੋ ਨਾ, ਕਿੰਨਾ ਜਨਤਾ ਨੇ ਜਿੰਨਾ ਸਾਨੂੰ ਚੁਣ ਕੇ ਚੁਣਿਆ, ਉਹਨਾਂ ਵਾਸਤੇ ਤਾਂ ਬਹੁਤ ਮਾੜੀ ਗੱਲ ਹੈ, ਸਰਕਾਰ ਧੱਕਾ ਕਰ ਰਹੀ ਹੈ।
ਜਨਤਾ ਨੂੰ ਰਾਹਤ ਕਿੱਦਾਂ ਮਿਲੇਗੀ?
ਔਰ ਕੋਈ ਨਹੀਂ, ਨਹੀਂ ਕਰਨਗੇ ਤਾਂ ਹੁਣ ਧਰਨੇ ਤੇ ਬੈਠਦੇ ਆ ਸਾਰੇ, ਕਰ ਰਹੇ, ਕੱਲ੍ਹ ਮੀਟਿੰਗ ਕਰ ਰਹੇ ਸੀ। ਔਰ ਜਿਹੜੇ ਸਾਡੇ ਕੰਮ ਇਮੀਡੀਏਟ ਨਾ ਕੀਤੇ, ਸ਼ੁਰੂ ਕੀਤੇ ਗਏ, ਤਾਂ ਅਸੀਂ ਸਾਰੇ ਬੈਠਾਂਗੇ। ਇਹ ਲੋਕਾਂ ਵਾਸਤੇ ਆ, ਜਿੱਥੇ ਮਰਜ਼ੀ ਬੈਠਣ।
ਤੇ ਧਰਨੇ ਪ੍ਰਦਰਸ਼ਨ ਦੀ ਧਮਕੀ ਹੈ ਕਿਉਂਕਿ ਵਿਰੋਧੀ ਖੁਸ਼ ਨਹੀਂ ਹੈ, ਲੇਕਿਨ ਏਜੰਡੇ ਦੇ ਉੱਤੇ ਚਰਚਾ ਜਿਹੜੀ ਹੈ ਕਿ ਕਹੀ ਜਾ ਰਹੀ ਹੈ ਕਿ ਕੋਈ ਚਰਚਾ ਨਹੀਂ ਹੋਈ। ਫਿਰ ਇਸ ਹਾਊਸ ਦੇ ਵਿੱਚ ਆਖਰ ਕੀ ਡਿਸਕਸ ਹੋਇਆ? ਦੂਸਰਾ, ਸਫਾਈ ਸੇਵਕ ਹਾਲੇ ਤੱਕ ਧਰਨੇ ਦੇ ਉੱਤੇ ਬੈਠੇ ਹੋਏ ਹੈ। ਮੰਗ ਕੀਤੀ ਜਾ ਰਹੀ ਹੈ ਕਿ ਇੱਕ ਪ੍ਰਾਈਵੇਟ ਕੰਪਨੀ ਨੂੰ ਫਾਇਦਾ ਦੇਣ ਦੇ ਲਈ ਇਹ ਜਿਹੜਾ ਟੈਂਡਰ ਹੈ ਲਗਾਇਆ ਜਾ ਰਿਹਾ, ਪਰ ਹਾਊਸ ਦੇ ਵਿੱਚ ਜਿਸ ਤਰ੍ਹਾਂ ਮੇਅਰ ਮੈਮ ਨੇ ਦੱਸਿਆ ਕਿ ਸਾਰੇ ਮਤੇ ਜਿਹੜੇ ਆ ਸਹਿਮਤੀ ਦੇ ਨਾਲ ਪਾਸ ਕੀਤੇ ਗਏ ਆ ਔਰ Ludhiana ਦੀ ਭਲਾਈ ਦੇ ਲਈ ਨਗਰ ਨਿਗਮ ਹਮੇਸ਼ਾ ਤਤਪਰ ਹੈਗੀ ਹੈ ਔਰ ਜੋ ਵੀ ਜ਼ਰੂਰੀ ਹੋਏਗਾ, ਖਾਸ ਕਰਕੇ ਕੂੜੇ ਦੀ ਲਿਫਟਿੰਗ ਨੂੰ ਲੈ ਕੇ, ਨਵੀਂ ਕੰਪੈਕਟਰਸ ਨੂੰ ਲੈ ਕੇ ਔਰ ਡੰਪਾਂ ਨੂੰ ਲੈ ਕੇ ਉਹਦੀ ਸੰਖਿਆ ਵਧਾਉਣ ਦੀ ਗੱਲ ਵੀ ਕੀਤੀ ਗਈ ਹੈ। ਹਾਊਸ ਦੇ ਵਿੱਚ ਮੀਟਿੰਗ ਦੇ ਵਿੱਚ ਕੀ ਕੀ ਏਜੰਡੇ ਜਿਹੜੇ ਆ ਰੱਖੇ ਗਏ ਔਰ ਕਿਹੜੇ ਮਤੇ ਜਿਹੜੇ ਆ ਪਾਸ ਕੀਤੇ ਗਏ? ਸਭ ਤੋਂ ਬੜੀ ਗੱਲ, ਸਫਾਈ ਸੇਵਕਾਂ ਦੇ ਨੂੰ ਲੈ ਕੇ ਜਿਹੜਾ ਹੈਗਾ ਅੰਦਰ ਕਾਫੀ ਹੰਗਾਮਾ ਹੋਇਆ। ਕਈਆਂ ਨੇ ਮਤੇ ਨੂੰ ਸਮਰਥਨ ਦਿੱਤਾ ਔਰ ਕਈ ਵਿਰੋਧ ਦੇ ਵਿੱਚ ਵੀ ਖੜੇ ਰਹੇ। ਗੱਲਬਾਤ ਕਰ ਲੈਂਦੇ ਆ ਕਿ ਏਜੰਡਾ ਕੀ ਰਿਹਾ ਅੱਜ ਦੀ ਮੀਟਿੰਗ ਦਾ, ਹਾਊਸ ਦਾ, ਔਰ ਹਾਊਸ ਕਿਸ ਤਰ੍ਹਾਂ ਚੱਲੀ?
ਹਾਂ,
ਵੀਰੇ ਤੁਸੀਂ ਉਧਰੋਂ ਇਕੱਠ ਨਾਲ ਲਾਓ ਦੁਬਾਰਾ।
ਹਾਊਸ ਤਾਂ ਚੱਲੇ ਨਹੀਂ ਜੀ, ਇਹਨਾਂ ਨੇ ਸਿਰਫ ਆਪਣਾ ਏਜੰਡਾ ਦੱਸਿਆ। ਇਹਨਾਂ ਦੇ ਜਿਹੜੇ ਬੰਦੇ ਸੀ ਪਾਸ ਹੈ ਪਾਸ ਹੈ ਕੀਤਾ, ਦੂਜੇ ਬੰਦੇ ਦੀ ਤਾਂ ਇਹਨਾਂ ਨੇ ਗੱਲ ਸੁਣੀ ਨਹੀਂ। ਸਾਡੇ ਜਿਹੜੇ ਓਪੋਜੀਸ਼ਨ ਲੀਡਰ ਆ ਸ਼ਾਮਤਨੂ ਮਲਹੋਤਰਾ ਜੀ, ਉਹਨਾਂ ਨੇ ਆਪਣਾ ਪੱਖ ਰੱਖਿਆ, ਪਰ ਇਹਨਾਂ ਨੇ ਕੋਈ ਗੱਲ ਉਹਨਾਂ ਦੀ ਸੁਣੀ ਨਹੀਂ। ਜਿਹੜਾ ਕੰਮ ਪਹਿਲਾਂ ਨੌ ਸੌ ਰੁਪਏ ਟਨ 'ਚ ਹੋ ਰਿਹਾ, ਅੱਜ ਉਹ ਚੌਂਤੀ ਸੌ ਰੁਪਏ ਟਨ 'ਚ ਦੇਣ ਲੱਗੇ ਆ।
ਬਾਰਾਂ ਸੌ ਕਰੋੜ ਦਾ ਟੋਟਲ ਠੇਕਾ ਹੈ।
ਬਾਰਾਂ ਪਹਿਲਾਂ ਜੋ ਪਹਿਲਾਂ ਚੱਲ ਰਿਹਾ ਉਹ ਨੌ ਸੌ ਰੁਪਏ ਟਨ ਦੇ ਹਿਸਾਬ ਨਾਲ ਚੱਲ ਰਿਹਾ, ਜਿਹੜਾ ਹੁਣ ਨਵਾਂ ਦੇ ਰਹੇ ਉਹ ਲਗਭਗ ਤੇਤੀ ਸੌ ਰੁਪਏ ਟਨ ਦੇ ਹਿਸਾਬ ਨਾਲ ਇਹਨਾਂ ਨੇ ਪ੍ਰਪੋਜ਼ਲ ਬਣਾਈ ਹੈ। ਉਹਦੇ ਵਿੱਚ ਕਰੋੜਾਂ ਰੁਪਏ ਦੀ ਰਿਸ਼ਵਤ ਇਹ ਸਰਕਾਰ ਕੂੜੇ 'ਚੋਂ ਵੀ ਖਾਣ ਲੱਗੀ ਹੈ।
ਕੋਈ ਟੇਬਲ ਏਜੰਡਾ ਸੀਗਾ ਅੰਦਰ?
ਕੁਛ ਵੀ ਨਹੀਂ, ਗੱਲ ਹੀ ਨਹੀਂ ਹੋਈ ਇੰਨੀ ਤਾਂ ਚੱਲਣ ਨਹੀਂ ਦਿੱਤੀ ਮੀਟਿੰਗ ਉਹਨਾਂ ਨੇ ਆਪਣਾ, ਕਿਉਂਕਿ ਉਹਨਾਂ ਨੇ ਆਪਣਾ ਪਾਸ ਕਰਨਾ ਸੀ। ਇਹਨਾਂ ਚੋਂ ਕਰੋੜਾਂ ਰੁਪਏ ਰਿਸ਼ਵਤ ਇਹਨਾਂ ਨੇ ਖਾਣੀ ਹੈ, ਉਸ ਕਰਕੇ ਇਹਨਾਂ ਨੇ ਕਿਸੇ ਦੀ ਗੱਲ ਨਹੀਂ ਸੁਣੀ। ਤਿੰਨ ਵਜੇ ਦੀ ਮੀਟਿੰਗ ਤਾਂ ਹੀ ਰੱਖੀ ਹੈ ਤਾਂ ਕਿ ਫਟਾਫਟ ਖਤਮ ਕਰਕੇ ਤੁਰਦੇ ਲੱਗੀ ਹੈ।
ਪਰ ਇਲਾਕੇ ਦੇ ਵਿਕਾਸ ਕਿੱਦਾਂ ਹੋਣਗੇ ਕੌਂਸਲਰ ਸਾਹਿਬ? ਤੁਹਾਡੇ ਏਰੀਏ ਦੀਆਂ ਸੜਕਾਂ, ਸੀਵਰੇਜ, ਸਟਰੀਟ ਲਾਈਟਾਂ, ਮੁੱਦਾ ਤਾਂ ਇਹ ਹੋਣਾ ਚਾਹੀਦਾ ਨਾ।
ਮੁੱਦਾ ਇਹਦਾ ਗੱਲ ਹੀ ਨਹੀਂ ਕਰਨ ਦਿੱਤੀ ਨਾ, ਉਸ ਟੌਪਿਕ ਦਾ ਆਏ ਨਹੀਂ, ਉਸ ਟੌਪਿਕ ਦਾ ਪਹੁੰਚੇ ਨਹੀਂ ਇਹ। ਇਹ ਤਾਂ ਸਿਰਫ ਆਪਣਾ ਇਹ ਇੱਕ ਜਿਹੜਾ ਇਹਨਾਂ ਦਾ ਏਜੰਡਾ ਸੀ, ਜਿਹੜਾ ਇਹਨਾਂ ਨੇ ਕਿਸੇ ਦਿੱਲੀ ਦੀ ਕੋਈ ਕੰਪਨੀ ਹੈ ਜਿਹੜੀ ਮੰਤਰੀ ਦੇ ਤੇ ਦਿੱਲੀ ਦੇ ਕੋਈ ਖਾਸਮ ਖਾਸ ਬੰਦਿਆਂ ਦੇ ਨੇੜੇ ਦੀ ਹੈ, ਉਹਨੂੰ ਠੇਕਾ ਦੇਣਾ ਸੀ।
ਪਰ ਲੋਕ ਤਾਂ ਨਹੀਂ ਸਮਝਦੇ ਇਹ। ਹੁਣ ਬਾਬਾ ਜੀ ਦਾ ਏਰੀਆ ਸਾਰਾ ਪੱਟਿਆ ਪਿਆ, ਉਹ ਬਣਨ ਦਾ ਨਾਮ ਹੀ ਨਹੀਂ ਲੈ ਰਿਹਾ।
ਨਹੀਂ ਨਹੀਂ, ਉਹ ਤਾਂ ਨਹੀਂ, ਚਲੋ ਜਿਹੜੇ ਕੌਂਸਲ ਦੇ ਕੰਮ ਆ ਕੋਟੇ ਦੇ ਉਹ ਤਾਂ ਹੋਣੇ ਹੀ ਹੋਣੇ ਆ। ਚਲੋ ਥੋੜ੍ਹਾ ਜਿਹਾ ਲੇਟ ਕਰਦੇ ਆ, ਅਸੀਂ ਜਾ ਕੇ ਜਦੋਂ ਇਹਨਾਂ ਦੇ ਧਰਨਾ ਪ੍ਰਦਰਸ਼ਨ ਕਰਦੇ ਆ ਜਾਂ ਇਹਨਾਂ ਨਾਲ ਬਹਿਸ ਆ ਫੇਰ ਇਹ ਕਰਦੇ ਆ।
ਧਰਨੇ ਨਾਲ ਹੋਣਗੇ ਹੁਣ।
ਹਾਂ, ਇੱਦਾਂ ਹੀ ਹੋਣੇ ਆ, ਇੱਦਾਂ ਹੀ ਹੋਣੇ ਆ।
ਇੱਦਾਂ ਹੀ ਹੋਣੇ, ਉੱਦਾਂ ਨਹੀਂ ਹੋਣੇ।
ਅਸੀਂ ਤਾਂ ਛੱਡੋ ਜੀ, ਹੁਣ ਮੈਂ ਕੀ ਕਹਾਂ, ਇਹਨਾਂ ਦੇ ਕੌਂਸਲ ਹੁੰਦੇ ਆ। ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਬਵਾਸੀਰ ਦੀ ਬਿਮਾਰੀ ਆ, ਉਹਨਾਂ ਨੂੰ ਵਿਚਾਰੇ ਦੱਸ ਨਹੀਂ ਸਕਦੇ, ਉਹ ਆਪ ਨਹੀਂ ਬੋਲਦੇ ਵਿਚਾਰੇ, ਉਹ ਆਪ ਪਰੇਸ਼ਾਨ ਆ।
ਅੰਦਰ ਮਤੇ ਕਿੰਨੇ ਰੱਖੇ ਗਏ, ਪਾਸ ਕਿੰਨੇ ਹੋਏ?
ਆਹੀ ਇੱਕ ਮਤਾ ਰੱਖਿਆ ਗਿਆ ਸੀ। ਹਾਂ, ਕੱਲ੍ਹ ਆਹੀ ਇੱਕ ਦੋ ਚਾਰ ਮੁਲਾਜ਼ਮਾਂ ਦੀ ਬਦਲੀ ਦਾ ਸੀ, ਉਹ ਰੱਖਿਆ ਗਿਆ।
ਮੈਂ ਇੱਕੋ ਹੀ ਏਜੰਡਾ ਸੀਗਾ, ਚੌਦਾਂ ਸੌ ਕਰੋੜ ਦਾ ਜਿਹੜਾ ਸਫਾਈ ਦਾ ਠੇਕਾ ਦੇਣਾ।
ਇਹ ਚੌਦਾਂ ਸੌ ਹੈ ਜਾਂ ਬਾਰਾਂ ਸੌ ਹੈ?
ਇਹ ਬਾਰਾਂ ਸੌ ਤੋਂ ਚੌਦਾਂ ਸੌ ਦੇ ਵਿੱਚ ਫਿਗਰ ਪਾਈ ਹੈ ਉਹਨਾਂ ਨੇ ਵਿੱਚ ਉਹਦੇ। ਭਾਜੀ ਗੱਲ ਪਤਾ ਕਿ ਹਰ ਠੇਕਾ ਦਿੱਲੀ ਦਿੱਤਾ ਜਾ ਰਿਹਾ, ਜਿਹੜਾ ਵੀ ਸਫਾਈ ਦਾ, ਬਿਜਲੀ ਦਾ, ਪਾਣੀਆਂ ਦਾ, ਜਿਹੜਾ ਕੁਛ ਸ਼ਮਿਆਨੇ, ਟੈਂਟ, ਕੁਰਸੀਆਂ ਦਾ ਠੇਕਾ ਵੀ ਇੱਥੇ ਦਿੱਲੀ ਤੋਂ ਠੇਕੇਦਾਰ ਆਉਂਦੇ ਨੇ।
ਉਹਦਾ ਇੱਕੋ ਇੱਕ ਟੈਂਡਰ ਪਾ ਕੇ, ਹੁਣ ਜਿਹੜੇ ਬੰਦੇ ਉਹ ਸੌ ਸੌ ਪੰਜਾਹ ਰੁਪਏ ਘਰਾਂ ਚੋਂ ਇਕੱਠਾ ਕਰਦੇ ਆ, ਜਾਂ ਤਾਂ ਉਹਨਾਂ ਨੂੰ ਲੋਚ ਲੈਣ ਵੀ ਤੁਸੀਂ ਇਹ ਪੈਸੇ ਤੁਹਾਨੂੰ ਮਿਲਣਗੇ, ਕੋਈ ਉਹਦੇ ਚੋਂ ਡੀਪੀਆਰ ਨਹੀਂ ਦਿਖਾਈ। ਸਿੱਧਾ ਇੱਕ ਟੈਂਡਰ ਮਤਾ ਪਾਸ ਕਰਤਾ ਵੀ ਤੁਹਾਨੂੰ ਆਹ ਚੌਦਾਂ ਸੌ ਬਾਰਾਂ ਸੌ ਕਰੋੜ ਦਾ ਤੁਹਾਨੂੰ ਔਰ ਅੱਠ ਸਾਲ ਦਾ ਦੇਣਾ ਹੈ। ਹੁਣ ਇਹ ਕਮਿਸ਼ਨਾਂ ਇਕੱਠੀਆਂ ਕਰਕੇ ਅੱਠ ਸੌ ਜਾਂ ਦਾ ਟਰਾਇਲ ਲਓ ਤਿੰਨ ਚਾਰ ਮਹੀਨਿਆਂ ਦਾ, ਕੰਪਨੀ ਕਿਵੇਂ ਕੰਮ ਕਰਦੀ ਆ। ਕੋਈ ਏਜੰਡਾ ਨਹੀਂ, ਇੱਕੋ ਏਜੰਡੇ ਲਈ ਮੀਟਿੰਗ ਬੁਲਾਈ, ਪੰਦਰਾਂ ਮਿੰਟ ਲਈ ਏਜੰਡਾ ਪਾਸ ਕਰਕੇ ਪਰ ਇੱਕੋ ਮਤਾ ਸੀ ਉਹਦੇ ਵਿੱਚ।
ਪੰਦਰਾਂ ਮਿੰਟ ਦੀ ਟੋਟਲ ਹਾਊਸ ਦੀ ਮੀਟਿੰਗ। ਅੱਛਾ, ਵੈਸੇ ਇੰਦੀ ਜੀ, ਤੁਹਾਡੇ ਏਰੀਆ 'ਚ, ਆਪਣੇ ਏਰੀਆ 'ਚ, ਵਾਰਡ ਦੇ ਵਿੱਚ ਕਿੰਨੇ ਕੰਪੈਕਟਰ ਹੈ
ਵਾਰਡ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰਡਾਂ ਦੇ ਕੰਪੈਕਟਰ, ਜਿਹੜੇ ਕੰਪੈਕਟਰ ਆਪਾਂ ਲਾਏ ਸੀ ਕਾਂਗਰਸ ਵੇਲੇ ਆਪਾਂ ਉਦੋਂ, ਸਾਰੇ ਕੰਪੈਕਟਰ ਉਹ ਬੰਦ ਨੇ, ਕੋਈ ਮੇਨਟੇਨੈਂਸ ਨਹੀਂ ਹੈ, ਸਾਰੇ ਉਹ ਫੇਲ ਹੋ ਗਏ ਆ।
ਸਾਰੇ ਟੋਟਲ?
ਉਹਨਾਂ ਤੋਂ ਕੌਣ ਹੁਣ ਪਿਆਰਾ ਸਿੰਘ ਵਾਲਾ ਸੰਨ ਸੀਗਾ, ਉਹ ਉੱਥੇ ਮੇਨ ਡੰਪ ਤੇ ਲੈ ਗਿਆ, ਉਹ ਸਾਰਾ ਟੈਂਡਰ ਸਾਡੇ ਜਿਹੜੇ ਕੰਪੈਕਟਰ ਅਸੀਂ ਲਾਏ ਸੀ ਆਪਣੇ ਟਨਿਓਰ ਦੇ ਵਿੱਚ, ਸਾਰੇ ਦੇ ਰਿਪੇਅਰ ਤੋਂ ਬਿਨਾਂ ਸਾਰੇ ਖੜ ਗਏ।
ਹੁਣ ਵਿਰੋਧੀ ਅੰਦਰ ਕੋਈ ਚਰਚਾ ਕਰਦੇ ਹੈ ਜਾਂ ਫਿਰ
ਪੁੱਛਿਆ ਨਹੀਂ, ਜਦੋਂ ਉਹਨਾਂ ਕੋਲ ਮਤਾ ਹੈਗਾ ਜੀ, ਬਹੁਮਤ ਹੈਗਾ, ਉੱਥੇ ਮਤਾ ਪਾਸ ਰੇਟ ਕਿਸੇ, ਔਰ ਇਹਨਾਂ ਦੇ ਕੌਂਸਲਰਾਂ ਨੂੰ ਵੀ ਨਹੀਂ ਪਤਾ ਵੀ ਇਹਦੇ ਵਿੱਚ ਕੀ ਹੈ ਕੀ ਨਹੀਂ ਹੈ, ਟੈਂਡਰ ਦੇ ਵਿੱਚ ਕੀ, ਉਹਨਾਂ ਨੇ ਲਿਫਟਿੰਗ ਕਿੱਥੋਂ ਕਰਨੀ ਹੈ, ਕਿੱਥੇ ਸਿੱਟਣੀ ਹੈ ਮਸ਼ੀਨਰੀ, ਲੋਕਾਂ ਤੋਂ ਪੈਸੇ ਲੈਣੇ ਕਿ ਨਹੀਂ ਲੈਣੇ, ਕਿਸੇ ਨੂੰ ਕੁਝ ਨਹੀਂ ਪਤਾ।
ਫਿਰ ਇਹ ਹਾਊਸ ਕਿੱਦਾਂ, ਹਾਊਸ ਦੀ ਮੀਟਿੰਗ
ਆ ਤੁਸੀਂ ਦੇਖਿਆ ਪੰਦਰਾਂ ਮਿੰਟ 'ਚ ਮੀਟਿੰਗ ਖਤਮ ਹੋਈ ਜੀ। ਇਹ ਹਫ਼ਤੇ ਦੇ ਵਿੱਚ ਦੂਜੀ ਮੀਟਿੰਗ ਰੱਖੀ, ਪੰਦਰਾਂ ਮਿੰਟ 'ਚ ਇੱਕੋ ਮਤੇ ਲਈ ਮੀਟਿੰਗ ਰੱਖੀ ਸੀ। ਦਿੱਲੀਓਂ ਪ੍ਰੈਸ਼ਰ ਹੈ ਵੀ ਆਹ ਠੇਕੇਦਾਰ ਨੂੰ ਟੈਂਡਰ ਦੇਣਾ। ਉਹ ਪੁਲਿਸ ਭਾਈ ਚੌਦਾਂ ਸੌ ਕਰੋੜ ਦਾ ਇੱਕੋ ਹੀ ਬਹੁਤ ਹੈ, ਅੱਠ ਸਾਲ ਲਈ ਦੇਣਾ, ਅਗਲੀ ਸਰਕਾਰ ਜਿਹੜੀ ਮਰਜ਼ੀ ਆ ਜੇ, ਇੱਕ ਵਾਰੀ ਕਮਿਸ਼ਨਾਂ ਲੈ ਕੇ ਗੱਲ ਖਤਮ ਕਰੋ।
ਇੱਕ ਟੈਂਡਰ ਲਈ ਪੂਰਾ ਹਾਊਸ?
ਰੋਜ਼ਗਾਰ ਦਾ ਵੀ ਐਵੇਂ ਹੋ ਰਿਹਾ ਹੁਣ, ਅੱਜ ਨਿਊਜ਼ ਪੜ੍ਹੀ ਹੋਣੀ ਆ, ਪੁਰਾਣੇ ਠੇਕੇਦਾਰ ਨੂੰ ਦੇਣ ਲੱਗਿਆ ਨੌ ਕਰੋੜ ਵਾਲਾ, ਇੱਕ ਐਸੀ ਅੰਦਰ ਹੋਇਆ ਸੀਗਾ, ਉਹ ਦੂਜਾ ਪਤਾ ਨਹੀਂ ਕਿੰਨਾ ਜਿਗਰੇ ਵਾਲਾ ਐਸੀ ਆਇਆ, ਉਹ ਦੁਬਾਰਾ ਫਿਰ ਉਹ ਟੈਂਡਰ ਨੂੰ ਲਵਾਈ ਜਾਂਦਾ। ਮਤਲਬ ਕਿ ਹਰ ਚੀਜ਼, ਹਰ ਟੈਂਡਰ ਪੁਲਿਸ ਲਾ ਕੇ ਪਸਾ ਕਰਾਓ ਤੇ ਦਿੱਲੀ ਦੇਣੇ।
ਨਹੀਂ, ਵੈਸੇ ਇੱਕ ਮੈਂ ਗੱਲ ਕਹਿਣੀ ਚਾਹੂੰਗਾ, ਹੁਣ ਤੁ- ਕਿਉਂ ਵਿਰੋਧੀ ਚੁੱਪ ਹੈ? ਨਹਿਰੀ ਪਾਣੀ ਦੇ ਉੱਤੇ ਤੁਸੀਂ ਚੁੱਪ ਹੋ, ਸੀਵਰੇਜ ਦੇ ਉੱਤੇ ਤੁਸੀਂ ਚੁੱਪ ਹੋ, ਸੜਕਾਂ ਪੱਟੀਆਂ ਪਈਆਂ, ਬਣਾਉਣ ਦਾ ਨਾਮ ਨਹੀਂ ਹੈ, ਤੁਸੀਂ ਚੁੱਪ ਹੋ।
ਔਰ ਪੱਟੀਆਂ ਪੱਟੀਆਂ ਕਿਹੜੇ ਸੀਜ਼ਨ 'ਚ ਦੇਖੋ, ਜਿਹੜੀ ਕੰਪਨੀ ਨੇ ਕੰਮ ਸਰਦੀਆਂ ਸ਼ੁਰੂ ਕੀਤਾ ਜਦੋਂ ਧੁੰਦਾਂ ਪੈਂਦੀਆਂ ਸੀ, ਮਤਲਬ ਕਿ ਕੋਈ ਧਿਆਨ ਹੀ ਹੈ ਨਹੀਂ। ਸਾਰੇ ਅਫਸਰ ਨਾ ਮੀਸਣੇ ਜੇ ਹੋ ਕੇ ਸੀਟਾਂ ਤੇ ਬੈਠੇ ਆ ਭਾਜੀ, ਪੈਸੇ ਇਕੱਠੇ ਕਰੋ, ਕਮਿਸ਼ਨਾਂ ਲਓ, ਬਾਕੀ ਜੋ ਚੱਲਦਾ ਚੱਲੀ ਜਾਣ ਦਿਓ।
ਆ ਇੱਕ ਤੁਹਾਡੇ ਕਾਉਂਸਲਰ ਸਾਹਿਬ ਆ ਗਏ ਐਫ ਆਈ ਆਰ ਵਾਲੇ, ਇਹਨਾਂ ਨਾਲ ਗੱਲਬਾਤ ਕਰਨੀ ਹੈ ਅਸੀਂ। ਗੌਰਵ ਭੱਟੀ ਜੀ, ਐਫ ਆਈ ਆਰ ਹੋ ਗਈ?
ਐਫ ਆਈ ਆਰ ਫਿਰ ਕੀ ਹੈ, ਸਾਡੇ ਭਰਾ ਤੇ ਵੀ ਹੋਈ ਸੀਗੀ, ਸਾਡੇ ਤੇ ਵੀ ਹੋ ਗਈ, ਛੇ ਹੋਰ ਕੌਂਸਲਰ ਤੇ ਹੋ ਗਈ। ਇਹਨਾਂ ਨੇ ਕੰਮ ਤਾਂ ਕੋਈ ਕਰਨਾ ਨਹੀਂ, ਐਫ ਆਈ ਆਰ ਤਾਂ ਕਰ ਰਹੇ ਨੇ ਘੱਟੋ ਘੱਟ। ਤੇ ਅਸੀਂ ਉਹਦਾ ਧੰਨਵਾਦ ਕਰਨ ਆਏ ਸੀ, ਲੱਡੂਆਂ ਦਾ ਡੱਬਾ ਲੈ ਕੇ ਆਏ ਸੀਗੇ ਕਿ ਭਾਈ ਤੁਸੀਂ ਹੋਰ ਕੋਈ ਕੰਮ ਤਾਂ ਸਾਡਾ ਕੀਤਾ ਨਹੀਂ ਐਮਐਲਏ ਸਾਹਿਬ, ਤੇ ਡੱਬਾ ਲੱਡੂਆਂ ਦਾ ਡੱਬਾ ਲਓ ਤੇ ਮੂੰਹ ਮਿੱਠਾ ਕਰੋ, ਤੁਹਾਨੂੰ ਇਹਦੀ ਵੀ ਮੁਬਾਰਕਬਾਦ। ਐਫ ਆਈ ਆਰ ਆਪਾਂ ਕਤਲ ਕੀਤਾ ਯਾਰ।
ਨਹੀਂ, ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ, ਹਾਊਸ ਇੱਕ ਮਰਿਆਦਾ ਉਹਦੀ, ਉੱਥੇ ਮੁੱਦੇ ਜਿਹੜੇ ਡਿਸਕਸ ਹੋਣੇ ਚਾਹੀਦੇ ਸੀ, ਸੀਵਰੇਜ, ਵਾਟਰ ਸਪਲਾਈ ਦਾ ਜਾਂ ਤੁਹਾਡਾ ਸੜਕਾਂ ਦਾ।
ਕੋਈ ਲੋੜ ਹੀ ਨਹੀਂ ਹੈ ਹੀ ਨਹੀਂ।
ਕਰਦੇ ਨਹੀਂ ਭਾਜੀ, ਕਰਦੇ ਨਹੀਂ। ਮੈਨੂੰ ਬਾਹਰ ਕੱਢਣ ਆ ਗਏ ਕਿ ਹਾਂ ਵੀ ਤੂੰ ਡੱਬਾ, ਤੂੰ ਕੁਛ ਡੱਬਾ ਲਿਆਇਆ ਮੈਂ ਦਿਖਾ, ਉਹ ਚ ਕੀ ਆ?
ਕੋਈ ਮੁੱਦਾ ਨਹੀਂ ਕਰ ਰਿਹਾ।
ਮੈਂ ਕਿਹਾ ਲੱਡੂ ਆ, ਮੈਂ ਖਾ ਕੇ ਦਿਖਾਤਾ। ਮੈਂ ਕਿਹਾ ਭਰਾਵਾ ਕੋਈ ਜ਼ਹਿਰ ਥੋੜੀ ਆ, ਕੋਈ ਬੰਬ ਥੋੜਾ ਲਿਆਇਆ ਮੈਂ। ਕਹਿੰਦਾ ਤੈਨੂੰ ਅੰਦਰ ਨਹੀਂ ਵੜਨ ਦਿੰਦਾ, ਬਾਹਰ ਚੱਲੋ। ਠੀਕ ਹੈ, ਪੁਲਿਸ ਵਾਲੇ ਮੈਨੂੰ ਬਾਹਰ ਕੱਢਣ ਲੱਗ ਪਏ। ਫਿਰ ਮਲਹੋਤਰਾ ਜੀ ਸਾਰੀ ਸਾਡੀ ਟੀਮ ਆਈ, ਵਿਰੋਧੀ ਵੀ ਸਾਰੇ ਓਪੋਜੀਸ਼ਨ ਇਕੱਠੀ ਹੋਈ ਕਿ ਇੱਦਾਂ ਧੱਕਾ ਨਹੀਂ ਚੱਲੂਗਾ।
ਮਲਹੋਤਰਾ ਜੀ, ਇੰਨਾ ਸਮਾਂ ਤੁਹਾਨੂੰ ਰਾਜਨੀਤੀ 'ਚ ਹੋ ਗਿਆ, ਇੱਦਾਂ ਹਾਊਸ ਚੱਲਦੀ ਦੇਖੀ ਹੈ?
ਸਰ, ਮੈਂ ਸੱਤ ਹਾਊਸ ਦੇਖੇ ਆ, ਪੈਂਤੀ ਸਾਲ ਹੋ ਲਗਾ, ਇਹੋ ਜਿਹਾ ਗੰਦਾ ਹਾਊਸ ਕਦੀ ਨਹੀਂ ਆਇਆ।
ਪੰਦਰਾਂ ਮਿੰਟ ਦਾ
ਔਰ ਸਾਡੇ ਕਿਸੇ ਕੌਂਸਲਰ ਦੇ ਪੰਦਰਾਂ ਮਿੰਟ ਵਿੱਚ ਕਿਸੇ ਕੌਂਸਲਰ ਕਦੀ ਪਰਚੇ ਨਹੀਂ ਦਰਜ ਹੋਣ ਦਿੱਤੇ। ਹਿੰਦੀ ਦਾ ਪਰਚਾ ਹੋਇਆ ਔਰ ਸਾਡੇ ਬ- ਲੀਡਰਾਂ ਨੇ ਪਰਚਾ ਕੈਂਸਲ ਕਰਾ ਕੇ ਇਹਨਾਂ ਨੇ ਮੂੰਹ ਤੇ ਮਾਰਿਆ। ਹੁਣ ਇਹਨਾਂ ਦੇ ਪਰਚਾ ਹੋਇਆ, ਇਹ ਵੀ ਕੈਂਸਲ ਹੋਏਗਾ, ਇਹ ਵੀ ਇਹਦੇ ਮੂੰਹ ਤੇ ਮਾਰੇਗਾ। ਜ਼ਮਾਨਤ ਨਹੀਂ ਕਰਾਈ ਤੁਹਾਡੀ ਹਿੰਦੀ ਨੇ, ਅਸੀਂ ਸਿੱਧਾ ਸਿੱਧਾ ਪਰਚਾ ਕੈਂਸਲ ਕਰਾਇਆ। ਇਸ ਕਰਕੇ ਇਹ ਪਰਚੇ ਕਰਾਉਣਾ ਜੋ ਮਰਜ਼ੀ ਕਰ, ਕਾਂਗਰਸ ਦਾ ਕੋਈ ਵਰਕਰ ਡਰਨ ਵਾਲਾ ਨਹੀਂ, ਕਿਸੇ ਕੋ ਪਿੱਛੇ ਹਟਣ ਵਾਲਾ ਨਹੀਂ, ਪਬਲਿਕ ਦੇ ਨਾਲ ਹੈ। ਪਬਲਿਕ ਦੇ ਹੱਥ ਤੇ ਆਪਾਂ ਜਿੰਨੇ ਮਰਜ਼ੀ ਪਰਚੇ ਕਰਾ ਲੈਣ, ਲੇਕਿਨ
ਪਰ ਜਨਤਾ ਦੀ ਆਵਾਜ਼ ਵੀ ਤਾਂ ਬਣੋ ਨਾ ਤੁਸੀਂ, ਜਨਤਾ ਦੀ ਆਵਾਜ਼ ਤਾਂ ਬਣਦੇ ਨਹੀਂ, ਆਪਣੇ ਤੇ ਐਫ I R.
ਸੁਣਦੇ ਹੀ ਨਹੀਂ ਭਾਜੀ, ਸੁਣਦੇ ਹੀ ਨਹੀਂ।
ਇਹ ਥੋੜੀ ਜਵਾਬ ਹੈ ਕਿ ਸੁਣਦੇ ਨਹੀਂ।
ਜਨਤਾ ਦੀ ਨਹੀਂ ਨਹੀਂ ਜਨਤਾ ਦੀ ਆਵਾਜ਼ ਪਿੱਛੇ ਪਰਚਾ ਹੋਇਆ, ਇਹ ਜਨਤਾ ਦੀ ਆਵਾਜ਼ ਪਰਚਾ ਹੋਇਆ, ਲੇਕਿਨ ਹੋਰ ਦੀ ਜਿਹੜੀ ਬੁਨਿਆਦਾਂ ਉਹਨਾਂ ਭੰਗ ਕੀਤੀ ਹੈ। ਹੋਰ ਤੇ ਜੋ ਮੈਜੋਰਟੀ ਚੱਲਣੀ ਚਾਹੀਦੀ ਹੈ। ਮੈਂ ਕਿਹਾ ਜੇ ਤੁਸੀਂ ਕੋਈ ਵੀ ਕੇਸ ਪਾਸ ਕਰਨਾ, ਮੈਂ ਸਹਿਮਤੀ ਨਾਲ ਕਰਾ ਲਓ, ਹੱਥ ਖੜੇ ਕਰਾਓ, ਪਤਾ ਲੱਗੇ ਕਿੰਨੇ ਬੰਦੇ ਨਾਲ ਹੈ। ਬੰਦੇ ਨੇ ਉਹਨੇ ਪੂਰੇ ਆਪਣੇ ਨਹੀਂ ਹੈਗੇ, ਆਪਣੇ ਬੰਦੇ
ਮੁੱਦਾ ਤਾਂ ਇਹ ਹੋਣਾ ਚਾਹੀਦਾ ਸੀ ਨਾ, ਸੜਕ ਕਦੋਂ ਬਣੇਗੀ, ਨਹਿਰੀ ਪਾਣੀ ਕਦੋਂ ਆਏਗਾ, ਸਟਰੀਟ ਲਾਈਟਾਂ।
ਉਹੀ ਤਾਂ ਅਸੀਂ ਤਾਂ ਉਹੀ ਮੁੱਦਾ ਚੱਕਿਆ ਕਿ ਹੁਣ ਫਿਲਹਾਲ ਜਿਹੜੇ ਮੱਧ ਸੀਗੇ, ਉਹ ਸੀਗਾ ਕਿ ਕੂੜੇ ਦੀ ਜਿਹੜੀ ਵਿਚਾਰੇ ਡੋਰ ਟੂ ਡੋਰ ਘਰੋਂ ਚੁੱਕਦੇ ਨੇ, ਉਹ ਸੌ ਰੁਪਏ ਮਹੀਨਾ ਲੈਂਦੇ ਨੇ ਜਾਂ ਡੇਢ ਸੌ ਰੁਪਏ, ਦੋ ਸੌ, ਜੋ ਵੀ। ਹਰ ਘਰ 'ਚ ਕੂੜਾ ਕਿੰਨੇ ਪੰਜ ਰੁਪਏ ਰੋਜ਼ ਦੇ, ਇਹ ਉਹ ਵੀ ਪ੍ਰਾਈਵੇਟ ਠੇਕੇਦਾਰ ਏਜੰਸੀ ਨੂੰ ਦੇਣ ਲੱਗੇ ਨੇ।
ਤੁਹਾਡੇ ਆਪਣੇ ਵਾਰਡ ਤੇ, ਨਿਧੀ ਗੁਪਤਾ ਦੇ ਵਾਰਡ ਦੇ ਵਿੱਚ ਪ੍ਰਾਈਵੇਟ ਪਲਾਟਾਂ ਦੇ ਵਿੱਚ ਕਿੰਨੇ ਡੰਪ ਨੇ, ਪਤਾ ਤੁਹਾਨੂੰ?
ਪ੍ਰਾਈ ਮੇਰੇ ਵਾਰਡ ਦੇ ਵਿੱਚ ਪ੍ਰਾਈਵੇਟ ਇੱਕ ਕੰਪੈਕਟਰ ਹੈਗਾ ਮੈਟਰੋ ਰੋਡ ਤੇ, ਠੀਕ ਹੈ, ਮੇਰੀ ਮੇ- ਇੱਕ ਹੈ, ਉਹ ਵੀ ਅਸੀਂ ਕਾਂਗਰਸ ਦੇ ਟਾਈਮ ਅਸੀਂ ਬਣਵਾਇਆ ਸੀ। ਉਸ ਤੋਂ ਬਾਅਦ ਇਹਨਾਂ ਨੇ ਇੱਕ ਕੰਪੈਕਟਰ ਹੋਰ ਨਹੀਂ ਲਾਇਆ। ਤੇ ਤਾਜਪੁਰ ਰੋਡ ਤੇ ਕਹਿੰਦੇ ਸੁੱਟਣ ਜਾਓ, ਉੱਥੇ ਮੈਨੂੰ ਲੱਗਦਾ ਜੋ ਦੱਸਦੇ ਨੇ ਮੈਨੂੰ, ਮੈਂ ਸੁਣਿਆ ਹੈ ਕਿ ਚਾਰ ਤੋਂ ਪੰਜ ਹਜ਼ਾਰ ਰੁਪਏ ਮਹੀਨਾ ਲਿੱਤਾ ਜਾਂਦਾ ਉੱਥੇ, ਠੀਕ ਹੈ। ਪਰ ਫਿਰ ਲੋਕ ਇੰਨੀ ਦੂਰ ਕਹਿੰਦੇ ਸੱਟਣ ਨਹੀਂ ਜਾਣਾ, ਖੁੱਲੇ 'ਚ ਬੰਦ ਕਰਤਾ ਤੇ ਉਹ ਸੜਕਾਂ 'ਤੇ ਸੁੱਟਦੇ ਨੇ। ਤਾਂ ਹੀ ਤਾਂ ਪੰਜਾਬ 'ਚ ਨੰਬਰ ਇੱਕ ਆਇਆ। ਇੱਥੋਂ ਤਾਂ ਭਾਜੀ ਕੰਮ ਸ਼ੁਰੂ ਹੋਇਆ। ਪੰਜਾਬ 'ਚ ਨੰਬਰ ਇੱਕ Ludhiana ਗੰਦਾ ਕਿਉਂ ਆਇਆ? ਮੈਂ ਜਦੋਂ ਸਵਾਲ ਕੀਤਾ ਤਾਂ ਕਹਿੰਦੇ ਜੀ ਤੇਰੇ ਤੇ ਐਫ ਆਈ ਆਰ ਦਰਜ ਕਰਨੀ ਹੈ। ਯਾਰ, ਇਹ ਵੀ ਨਹੀਂ ਪੁੱਛ ਸਕਦੇ ਆਪਾਂ?
ਮਲਹੋਤਰਾ ਜੀ, ਹੁਣ ਸਾਥ ਮਿਲੇਗਾ ਪੂਰੇ ਅ, ਤੁਹਾਡਾ ਜਿਹੜੇ
ਨਹੀਂ, ਕਾਂਗਰਸ ਪਾਰਟੀ ਆਪਣੇ ਵਾਲਮੀਕ ਸਮਾਜ ਦੇ ਨਾਲ, ਗਰੀਬ ਸਮਾਜ ਸਾਰਿਆਂ ਨਾਲ ਖੜੀ ਹੈ, ਉਹ ਖੜੀ ਰਹੇਗੀ। ਜਿੱਥੇ ਵੀ ਧਰਨੇ ਲਾਣੇ ਪਏਗੇ, ਸਾਡੇ ਸਾਥ ਇੱਕ ਵਰਕਰ, ਇੱਕ ਇੱਕ ਦੋਸਤ ਉਹਦੇ ਨਾਲ ਜਾਏਗਾ। ਅਸੀਂ ਸਾਰਿਆਂ ਨੇ ਪ੍ਰਣ ਕੀਤਾ, ਆਪਣੇ ਵਾਰਡ ਦੇ ਵਿੱਚ ਕਿਸੇ ਠੇਕੇਦਾਰ ਨੂੰ ਨਹੀਂ ਵੜਨ ਦਿਆਂਗੇ। ਜਿਹੜੇ ਮੁੰਡੇ ਕੰਮ ਕਰਦੇ ਪਏ ਉਹੀ ਕਰਨਗੇ, ਉਹਨਾਂ ਕੰਮ ਕਰਾਵਾਂਗੇ। ਅਸੀਂ ਤਾਂ ਉਹਨੂੰ ਕਿਹਾ ਵੀ ਜਿਹੜੇ ਨਵੀਂ ਭਰਤੀ ਕਰੋ, ਤੁਸੀਂ ਜੇ ਕਰਦੇ ਹੋ ਨਵੀਂ ਨਹੀਂ ਕੰਪੈਕਟਰ ਪਹਿਲੇ ਉਹਨੂੰ ਸੰਭਾਲੋ, ਫਿਰ ਜਿਹੜੀ ਲੋੜ ਹੈ ਬੰਦਿਆਂ ਦੀ, ਜਿੱਡਾ ਵੱਡਾ ਸ਼ਹਿਰ ਹੋਵੇ, ਸਫਾਈ ਸੇਵਕ ਭਰਤੀ ਕਰੋ। ਉਹ ਜਿਹੜੇ ਸਾਡੇ ਮੁੰਡੇ ਵਿਹਲੇ ਫਿਰਦੇ ਪਏ ਆ, ਉਹ ਰੋਟੀ ਰੋਜੀ ਨਾ ਮਿਲੇ ਵਿਚਾਰੇ ਨੂੰ, ਉਹ ਕਿਉਂ ਗਲਤ ਕੰਮ ਕਰਨਗੇ, ਕਿਉਂ ਨਸ਼ਾ ਕਰਨਗੇ ਤੇ ਕੰਮ ਕਰਨਗੇ? ਤੇ ਤੁਸੀਂ ਕੰਮ ਤਾਂ ਦਿੰਦੇ ਨਹੀਂ, ਜਾ ਕੇ ਵੱਡੇ ਵੱਡੇ ਅਮੀਰ ਅਮੀਰ ਆਦਮੀਆਂ ਨੂੰ ਤੁਸੀਂ ਦੇ ਕੇ ਗਰੀਬ ਦੀ ਰੋਟੀ ਖੋ ਰਹੇ ਹੋ ਬਸ।
ਤੁਸੀਂ ਤਾਂ ਨਹੀਂ ਕਿਤੇ ਅਕਾਲੀ ਜਾਂ ਬੀਜੇਪੀ ਵਾਲੀ ਖੋਣ ਲੱਗੇ ਇਕੱਠੇ?
ਨਹੀਂ ਨਹੀਂ, ਅਸੀਂ ਸਾਰੇ ਅਸੀਂ ਸਾਰੇ ਇਕੱਠੇ ਆ, ਅਸੀਂ ਗਰੀਬ ਆਪਣੇ ਆਪਣੇ ਸਮਾਜ ਦੇ ਨਾਲ ਆ। ਅਸੀਂ ਵੀ ਹੁਣ ਸਮਾਜ ਕੋਈ ਫਰਕ ਨਹੀਂ ਸਾਡੇ, ਕੋਈ ਫਰਕ ਨਹੀਂ ਸਾਡੇ ਸਾਰਿਆਂ 'ਚ।
ਕਿਤੇ ਅਕਾਲੀਆਂ ਦੀ ਥਾਂ ਕਾਂਗਰਸ ਤਾਂ ਨਹੀਂ ਲੱਭ ਲਈ ਤੁਸੀਂ?
ਦੇਖੋ, ਅੱਜ ਕਾਂਗਰਸ ਤੇ ਅਕਾਲੀ ਦਲ ਭਾਜਪਾ ਦਾ ਮਸਲਾ ਨਹੀਂ ਹੈਗਾ। ਅੱਜ ਇੱਕ ਸਫਾਈ ਕਰਮਚਾਰੀ ਦੀ ਕਮਾਈ ਦਾ ਤੇ ਉਹਦੇ ਢਿੱਡ ਤੇ ਜਿਹੜੀ ਲੱਤ ਮਾਰ ਰਹੀ ਹੈ ਆਮ ਆਦਮੀ ਪਾਰਟੀ, ਉਹਦਾ ਮਸਲਾ ਹੈ ਕਿ ਸਫਾਈ ਕਰਮਚਾਰੀ ਦੀ ਮਾਨਸਿਕਤਾ ਕਿੰਨੀ ਗਿਰ ਗਈ ਹੈ ਇਸ ਪਾਰਟੀ ਦੀ ਕਿ ਉਹਨਾਂ ਦਾ ਸੌ ਰੁਪਈਆ ਜਿਹੜਾ ਕਮਾਣਾ ਵੀ ਇਹਨਾਂ ਨੂੰ ਬੁਰਾ ਲੱਗ ਰਿਹਾ ਹੈਗਾ। ਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇੱਕ ਸਫਾਈ ਕਰਮਚਾਰੀ ਹੀ ਇੱਕ ਐਸਾ ਕਰਮਚਾਰੀ ਹੈ ਜਿਹਦੇ ਕਰਕੇ ਅਸੀਂ ਸਵੇਰੇ ਉੱਠ ਕੇ ਸੜਕਾਂ ਤੇ ਆਉਂਦੇ ਹਾਂ। ਇਹ ਬੰਦਾ ਆਪਣੀ ਜਾਨ ਜੋਖਮ 'ਚ ਪਾ ਕੇ ਸਾਨੂੰ ਸਫਾਈ ਮੁਹੱਈਆ ਕਰਾਉਂਦਾ ਹੈ।
ਇਹ ਉਹੀ ਨੇ ਜਿਨ੍ਹਾਂ ਤੇ ਅਸੀਂ ਫੁੱਲ ਵਰਸ਼ਾ ਕੀਤੀ ਸੀ,
ਜਿਹਦੇ ਤੇ ਫੁੱਲ ਵਰਸ਼ਾ ਕੀਤੀ ਸੀਗੀ, ਇਹ ਉਹੀ ਲੋਕ ਨੇ। ਅੱਜ ਭਗਵੰਤ ਮਾਨ ਜੀ ਨੂੰ ਜਾਗਣਾ ਚਾਹੀਦਾ। ਇਹਨਾਂ ਦੀ ਇੰਨੀ ਕੁ ਮਾਨਸਿਕਤਾ, ਇੰਨਾ ਬੁਰਾ ਇਹਨਾਂ ਨੇ ਹੱਥੋਂ ਪਾਈ ਕੀਤੀ। ਅੱਜ ਹਾਊਸ ਦੇ ਅੰਦਰ ਹੱਥੋਂ ਪਾਈ ਹੋਈ ਹੈ ਕੌਂਸਲਰ ਦੇ ਨਾਲ। ਔਰ ਜਦੋਂ ਸਾਨੂੰ ਮਾਨ ਸੀ ਕਿ ਇਹਨਾਂ ਦੇ ਜਿਹੜੇ ਕੌਂਸਲਰ ਬਣੇ ਨੇ ਉਹਨਾਂ ਦਾ ਚੋਣ ਨਿਸ਼ਾਨ ਵੀ ਝਾੜੂ ਹੈ, ਕਿ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਝਾੜੂ ਚੋਣ ਨਿਸ਼ਾਨ ਲੈ ਕੇ ਇਹ ਆਪਣੀ ਸਰਕਾਰ ਪੰਜਾਬ 'ਚ ਲੈ ਕੇ ਆਏ ਸੀਗੇ, ਤੇ ਸਾਨੂੰ ਮਾਨ ਸੀਗਾ ਕਿ ਹੱਥ ਨਹੀਂ ਖੜੇ ਕਰਨਗੇ, ਇਹ ਮਤਾ ਨਹੀਂ ਪਾਸ ਹੋਊਗਾ। ਪਰ ਇੱਕ ਹੱਥ, ਉਹ ਤਾਂ ਦੋ ਦੋ ਹੱਥ ਖੜੇ ਕਰਕੇ ਕੁਰਸੀਆਂ ਤੇ ਖੜੇ ਹੋ ਕੇ ਇਹ ਮਤਾ ਪਾਸ ਕੀਤਾ ਹੈ ਉਹਨਾਂ ਨੇ।
ਕਿਉਂਕਿ ਟੈਂਡਰ ਬਾਰਾਂ ਸੌ ਕਰੋੜ ਦਾ
ਬਾਰਾਂ ਸੌ ਕਰੋੜ ਦਾ ਹੈ। ਸਵਾਲ ਇਹ ਹੈ ਕਿ ਵੀ ਬਾਰਾਂ ਸੌ ਕਰੋੜ ਇਹਨਾਂ ਦੇ ਢਿੱਡ ਤੇ ਲੱਤ ਮਾਰ ਕੇ ਜੇ ਖਾਣਗੇ ਤੇ ਇਹਨਾਂ ਨੂੰ ਹਜਮ ਨਹੀਂ ਹੋਣਾ। ਆ ਗਿਆ ਸਮਾਂ, ਛੇ ਮਹੀਨੇ ਬਾਅਦ ਇਹਨਾਂ ਨੂੰ ਇਹ ਜਵਾਬ ਦੇਣਗੇ।
ਜਵਾਬ ਦਿੱਤਾ ਜਾਏਗਾ।
ਬਿਲਕੁਲ ਸਰ, ਬਿਲਕੁਲ। ਇਹ ਲੋਕ ਦਲਿਤ ਸਮਾਜ ਜਿਨ੍ਹਾਂ ਨੇ ਦੇਖੋ ਜਿਹੜੇ ਐਮ ਐਲ ਏਜ਼ ਨੇ ਜਾਂ ਇਹਨਾਂ ਦੇ ਵੱਡੇ ਵੱਡੇ ਘਰਾਣੇ ਨੇ, ਉੱਥੇ ਪੰਜ ਸੌ ਗਜ ਦੇ ਵਿੱਚ ਦੋ ਵੋਟਾਂ ਨੇ ਤੇ ਇੱਥੇ ਵੀਹ ਗਜ ਦੇ ਵਿੱਚ ਦਸ ਵੋਟਾਂ ਨੇ। ਤੇ ਜੇ ਇਹਨਾਂ ਦੇ ਢਿੱਡ ਦੇ ਉੱਤੇ ਲੱਤ ਵੱਜੂ ਨਾ, ਤੇ ਸਰਦਾਰ ਜੀ ਯਾਦ ਰੱਖਿਓ, ਭਗਵੰਤ ਮਾਨ ਸਿੰਘ ਜੀ, ਰਹਿਣ ਸੰਗਰੂਰ ਤੋਂ ਤੁਹਾਨੂੰ ਇਹਨਾਂ ਨੇ ਵੀ ਨਹੀਂ ਦੇਣਾ। ਲੋਕ ਫਰਸ਼ ਤੋਂ ਅਰਸ਼ ਤੇ ਤੇ ਅਰਸ਼ ਤੋਂ ਫਰਸ਼ ਤੇ ਪਹੁੰਚਾਉਣ ਲੱਗਿਆ ਮਿੰਟ ਦੋ ਲਾਉਂਦੇ ਆ।
ਚਲੋ ਤੁਹਾਡਾ ਸਮਝ ਲੱਗਦੀ ਹੈ, ਇੱਕ ਤੁਹਾਡੇ ਤੁਸੀਂ ਕਾਉਂਸਲਰ ਹੋ ਇਕੱਲੇ, ਠੀਕ ਹੈ, ਕਾਂਗਰਸ ਕੋਲ ਤਾਂ ਸੀਟਾਂ ਹੈਗੀਆਂ, ਬੀਜੇਪੀ ਕੋਲ ਸੀਟਾਂ ਹੈਗੀਆਂ, ਮੁੱਦੇ ਲੋਕਾਂ ਦੇ ਡਿਸਕਸ ਹੋਣੇ ਚਾਹੀਦੇ ਸੀ ਹਾਊਸ ਦੇ ਵਿੱਚ, ਤੁਸੀਂ ਉਹ ਉੱਥੇ ਕਿਤੇ ਨਾ ਕਿਤੇ ਪਿਛੜਦੇ ਨਜ਼ਰ ਆ।
ਨਹੀਂ ਜੀ ਨਹੀਂ, ਕੋਈ ਪਿਛੜਦੇ ਨਜ਼ਰ ਨਹੀਂ ਆਏ। ਮੈਂ ਇੱਕ ਮੇਅਰ ਮੈਡਮ ਨੇ ਪੰਦਰਾਂ ਦਿਨ ਪਹਿਲਾਂ ਇੱਕ ਡੌਗ ਸ਼ੈਲਟਰ ਦਾ ਉਦਘਾਟਨ ਕੀਤਾ। ਮੈਂ ਹਾਊਸ ਦੇ ਵਿੱਚ ਮੈਡਮ ਨੂੰ ਪੁੱਛਿਆ, ਮੈਂ ਇੱਕ ਕੱਲ ਮੇਰੇ ਸੀਨੀਅਰ ਅਫਸਰ ਨਾਲ ਗੱਲ ਹੋਈ ਵੀ ਜਿਹੜੇ ਡੌਗ ਸ਼ੈਲਟਰ ਤੁਸੀਂ ਬਣਾਇਆ ਹੈ, ਤੁਸੀਂ ਡੌਗ ਕਿਉਂ ਨਹੀਂ ਚੱਕ ਰਹੇ? ਉਹਨਾਂ ਨੇ ਮੈਨੂੰ ਅੱਗੋਂ ਧੋ ਕੇ ਜਵਾਬ ਦਿੱਤਾ ਵੀ ਸਾਰੇ ਸਭ ਹਵਾਈ ਗੱਲਾਂ ਨੇ। ਮੈਨੂੰ ਫੋਨ ਦੇ ਉੱਤੇ ਇੱਕ ਸੀਨੀਅਰ ਅਫਸਰ ਕਹਿ ਰਿਹਾ ਵੀ ਇਹ ਹਵਾਈ ਗੱਲਾਂ ਨੇ ਮੇਅਰ ਦੀਆਂ। ਔਰ ਮੈਂ ਮੇਅਰ ਮੈਡਮ ਨੂੰ ਪੁੱਛਿਆ ਵੀ ਹੁਣੇ ਬਿਆਨ ਜਾਰੀ ਕਰੋ, ਜੇ ਤੁਹਾਡੇ ਮਸਲਾ ਹੱਥ ਵਿੱਚ ਹੈ, ਤੁਸੀਂ ਚੱਕ ਸਕਦੇ ਹੋ ਡੋਗ ਕਿ ਨਹੀਂ ਚੱਕ ਸਕਦੇ? ਤੇ ਉਹਨਾਂ ਨੇ ਇਸ ਤੇ ਸਿੱਧਾ ਕਹਿਤਾ ਜੀ ਮੀਟਿੰਗ ਖਤਮ, ਜੋ ਮੁੱਦੇ ਸੀ ਉਹ ਪਾਸ, ਮੀਟਿੰਗ ਖਤਮ ਕਰਤੀ, ਉਹਨਾਂ ਨੇ ਜਵਾਬ ਨਹੀਂ ਦਿੱਤਾ।
ਸੈਟੀਸਫਾਈਡ ਹੋ ਇਸ ਮੀਟਿੰਗ?
ਕਾਹਦੇ ਲਈ ਸੈਟੀਸਫਾਈ? ਜੇ ਸੈਟੀਸਫਾਈ ਹੁੰਦੇ ਤਾਂ ਇਹ ਧਰਨਾ ਲੱਗਦਾ। ਔਰ ਇਹ ਵਿਚਾਰੇ ਗਰੀਬ ਤਬਕੇ ਦੇ ਨਾਲ ਜੋ ਧੱਕਾ ਕਰ ਰਹੇ ਆ। ਮੈਂ
ਤੁਹਾਡੇ ਆਪਣੇ ਵਾਰਡ ਦੇ ਵਿੱਚ ਕਈ ਸਮੱਸਿਆ ਨੇ, ਸੀਵਰੇਜ ਦੀ ਸਮੱਸਿਆ, ਉਹ ਡਿਸਕਸ ਹੋਈ?
ਬਿਲਕੁਲ ਉਹਨਾਂ ਨੇ ਸਮੱਸਿਆ ਸੁਣੀ ਹੋਈ ਨਹੀਂ। ਜਦੋਂ ਅਸੀਂ ਮਾਈਕ ਲੈ ਕੇ ਸ਼ੁਰੂ ਹੀ ਕੀਤਾ ਹਜੇ ਬੋਲਣਾ, ਤਾਂ ਉਹਨਾਂ ਨੇ ਪਿੱਛੋਂ ਐਮਐਲਏ ਨੇ ਕਹਿਤਾ ਵੀ ਇਹਨਾਂ ਨੇ ਹੁਣ ਸਮੱਸਿਆ ਤੇ ਘੇਰਨਾ ਸਾਨੂੰ, ਤੇ ਉਹਨਾਂ ਨੇ ਦੋ ਦੋ ਹੱਥ ਖੜੇ ਕੀਤੇ, ਸਾਰੇ ਮਤੇ ਪਾਸ, ਮੀਟਿੰਗ ਖਤਮ।
ਮੀਟਿੰਗ ਖਤਮ, ਦੋ ਦੋ ਹੱਥ ਉੱਪਰ ਚੱਕਣ ਦੇ ਨਾਲ ਕਿਆ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਨਿਕਲੇਗਾ? ਪਰ ਇੱਥੇ ਵਿਰੋਧੀ ਇਸ ਹਾਊਸ ਦੀ ਮੀਟਿੰਗ ਨੂੰ ਜਿਹੜਾ ਮਹਿਜ਼ ਪੰਦਰਾਂ ਮਿੰਟ ਦਾ ਡਰਾਮਾ ਦੱਸਦੇ ਹੋਏ ਦਿਖਾਈ ਦੇ ਰਹੇ ਹੈ, ਔਰ ਖਾਸ ਕਰਕੇ ਅੰਦਰ ਜੋ ਇਹਨਾਂ ਦੇ ਮੁੱਦੇ ਸੀਗੇ, ਇਹਨਾਂ ਦੇ ਵਾਰਡ ਦੇ ਆਪਣੇ ਮੁੱਦੇ ਸੀਗੇ, ਉਹਨਾਂ ਦੇ ਉੱਤੇ ਕੋਈ ਵੀ ਚਰਚਾ ਹੁੰਦੀ ਹੋਈ ਦਿਖਾਈ ਨਹੀਂ ਦਿੱਤੀ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.